ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇੱਕ ਜ਼ਰੂਰੀ ਬੇਨਤੀ ਆਪਾਂ, ਮੈਂ ਤੁਹਾਡੇ ਨਾਲ ਪਹਿਲਾਂ ਵੀ ਜਾਣਕਾਰੀ ਕਿਸਾਨ ਵੀਰੋ ਸਾਂਝੀ ਕੀਤੀ ਸੀ ਕਿ ਜੇ ਤੁਸੀਂ ਗੋਭ ਸਮੇਂ ਐਨ ਪੀ ਕੇ ਖਾਸ ਤੌਰ 'ਤੇ ਫੋਕ ਘਟਾਉਣ ਵਾਸਤੇ ਜਾਂ ਦਾਣੇ ਦਾ ਵਜ਼ਨ ਬਣਾਉਣ ਵਾਸਤੇ ਅਤੇ ਦਾਣੇ ਦੀ ਚਮਕ ਬਣਾਉਣ ਵਾਸਤੇ, ਖਾਸ ਤੌਰ 'ਤੇ ਜਿਵੇਂ ਬਾਸਮਤੀ ਕਿਸਮਾਂ ਵਾਸਤੇ ਆਪਾਂ ਕਹਿ ਲਈਏ, ਜਾਂ ਝੋਨੇ ਦੇ ਵਿੱਚ ਵੀ ਭਾਰਾ ਦਾਣਾ ਬਣੇ, ਸਾਈਜ਼ ਪੂਰਾ ਬਣੇ, ਦਾਣਿਆਂ ਦੀ ਗਿਣਤੀ ਵਧੇ, ਤਾਂ ਇਸ ਵਾਸਤੇ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਦੀ ਰਿਕਮੈਂਡੇਸ਼ਨ ਹੈਗੀ ਹੈ। ਤੁਸੀਂ ਦੋ ਸੌ ਲੀਟਰ ਪਾਣੀ ਮਗਰ ਤਿੰਨ ਕਿੱਲੋ, ਸੌ ਲੀਟਰ ਪਾਣੀ ਮਗਰ ਡੇਢ ਕਿੱਲੋ ਇਹਦੀ ਵਰਤੋਂ ਕਰ ਸਕਦੇ ਆ ਗੋਭ ਸਮੇਂ ਨਸਾਰੇ ਤੋਂ ਪਹਿਲਾਂ ਜਾਂ ਥੋੜ੍ਹਾ ਬਹੁਤਾ ਨਸਾਰਾ ਹੋ ਗਿਆ ਉਦੋਂ, ਪਰ ਬੂਰ ਪੈਣ ਤੋਂ ਪਹਿਲਾਂ ਪਹਿਲਾਂ ਆਪਾਂ ਕਰਨਾ। ਗੋਭ ਸਟੇਜ ਸਭ ਤੋਂ ਸਹੀ ਸਟੇਜ ਹੈ ਗੋਭ ਸਮੇਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ। ਜੇ ਤੁਹਾਨੂੰ ਜ਼ਰੂਰਤ ਲੱਗਦੀ ਹੈ, ਤੁਸੀਂ ਮਿਲਕ ਸਟੇਜ 'ਤੇ ਜਦੋਂ ਮੁੰਜਰਾਂ ਝੁਕ ਜਾਂਦੀਆਂ ਉਦੋਂ ਤੁਸੀਂ ਕਰ ਸਕਦੇ ਹੋ। ਪਹਿਲੀ ਸਟੇਜ ਜਿਹੜੀ ਗੋਭ ਸਮੇਂ ਬੜੀ ਜ਼ਰੂਰੀ ਹੈ, ਪਰ ਦੇਖਣ 'ਚ ਮੈਂ ਦੇਖਿਆ ਕਾਫੀ ਕਿਸਾਨ ਵੀਰਾਂ ਨੂੰ, ਕਿਉਂਕਿ ਜਦੋਂ ਫੀਲਡ ਵਿਜ਼ਿਟ ਹੁਣ ਕਰਦੇ ਹਾਂ, ਕਈ ਕਿਸਾਨ ਵੀਰ ਛੇ ਜ਼ੀਰੋ ਅਠਾਰਾਂ, ਅੱਠ ਜ਼ੀਰੋ ਸੋਲਾਂ ਜਾਂ ਸਤਾਰਾਂ ਜ਼ੀਰੋ ਸਤਾਰਾਂ ਇਸ ਤਰ੍ਹਾਂ ਦੇ ਐਨ ਪੀ ਕੇ, ਜਿਨ੍ਹਾਂ ਵਿੱਚ ਪੋਟਾਸ਼ ਆ ਜਿਹੜੀ ਉਹ ਅਠਾਰਾਂ ਪਰਸੈਂਟ, ਸਤਾਰਾਂ ਪਰਸੈਂਟ ਜਾਂ ਪੰਦਰਾਂ ਜ਼ੀਰੋ ਪੰਦਰਾਂ, ਵੀਹ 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 ਇਸ ਤਰ੍ਹਾਂ ਦੇ ਐਨ ਪੀ ਕੇ ਕਰ ਰਹੇ ਆ। ਜਿਹੜਾ ਤੇਰ੍ਹਾਂ ਜ਼ੀਰੋ ਪੰਤਾਲੀ ਦੇ ਵਿੱਚ ਮੁੱਖ ਰੋਲ ਆ ਨਾ, ਤੇਰ੍ਹਾਂ ਜ਼ੀਰੋ ਪੰਤਾਲੀ ਰਿਕਮੈਂਡ ਕਿਉਂ ਕੀਤਾ ਗਿਆ, ਇਹ 'ਚ ਪੋਟਾਸ਼ ਹੈ ਜਿਹੜੀ ਭਰਪੂਰ ਮਾਤਰਾ 'ਚ, ਤਿੰਨ ਕਿੱਲੋ ਦੀ ਸਿਫਾਰਸ਼ ਹੈ। ਅਤੇ ਜਿਹੜੇ ਲਿਕੁਇਡ ਫਾਰਮ ਦੇ ਵਿੱਚ ਕਿਸਾਨ ਵੀਰ ਐਨ ਪੀ ਕੇ ਕਰ ਰਹੇ ਆ, ਜਿਵੇਂ ਆਹ ਤੁਹਾਨੂੰ ਮੈਂ ਪਹਿਲਾਂ ਦੱਸਿਆ ਛੇ ਜ਼ੀਰੋ ਅਠਾਰਾਂ, ਅੱਠ ਜ਼ੀਰੋ ਸੋਲਾਂ, ਅੱਠ ਜ਼ੀਰੋ ਅਠਾਰਾਂ, ਇਸ ਤਰ੍ਹਾਂ ਦੇ ਬਹੁਤ ਤਰ੍ਹਾਂ ਦੇ ਐਨ ਪੀ ਕੇ ਆਉਂਦੇ ਆ। ਇਹ ਕਰ ਰਹੇ ਲਿਕੁਇਡ ਫਾਰਮ ਦੇ ਵਿੱਚ ਅਤੇ ਉਹ ਵੀ ਦੋ ਤਿੰਨ ਸੌ ਚਾਰ ਸੌ ਐਮ ਐਲ ਦਾ ਇੰਨਾ ਕੁ ਕਰ ਰਹੇ ਆ। ਉਹਦੇ ਨਾਲ ਕੰਟੈਂਟ ਤੁਹਾਡਾ ਪੂਰਾ ਨਹੀਂ ਹੋਣਾ, ਖਰਚਾ ਤੁਹਾਨੂੰ ਉਨਾ ਪੈ ਜਾਂਦਾ, ਮੇਰਾ ਖਿਆਲ ਰੇਟ ਵੀ ਤੁਹਾਨੂੰ ਉਨੇ ਕੁ ਦਾ ਪੈ ਜਾਂਦਾ, ਉਹ ਖਰਚਾ ਵੀ ਉਨਾ ਹੋ ਜਾਂਦਾ, ਪਰ ਇਹਦਾ ਰਿਜ਼ਲਟ ਤੁਹਾਨੂੰ ਉਨਾ ਨਹੀਂ ਮਿਲਣਾ। ਫਿਰ ਕਿਸਾਨ ਵੀਰ ਕਈ ਕਹਿੰਦੇ ਕਿ ਅਸੀਂ ਐਨ ਪੀ ਕੇ ਵੀ ਸਪਰੇਅ ਕੀਤਾ ਅਤੇ ਉਹਦਾ ਰਿਜ਼ਲਟ ਪ੍ਰੋਪਰ ਨਹੀਂ ਮਿਲਿਆ। ਇਸ ਕਰਕੇ ਬੇਨਤੀ ਹੈ, ਜੇ ਤੁਸੀਂ ਕਰਨਾ ਗੋਭ ਸਮੇਂ, ਕਿਉਂਕਿ ਜਿਹੜਾ ਤੁਹਾਨੂੰ ਝੋਨਾ ਤੁਹਾਡਾ ਜੇ ਨਹੀਂ ਨਿਸਰਿਆ ਤਾਂ ਉਸ ਸਟੇਜ ਦੇ ਉੱਤੇ ਜਦੋਂ ਮੁੰਜਰ ਜਿਹੜੀ ਤਣੇ ਦੇ ਵਿੱਚ ਬਣ ਗਈ ਹੈ ਪਰ ਨਸਾਰਾ ਨਹੀਂ ਹੋਇਆ, ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਤੁਸੀਂ ਸਪਰੇਅ ਕਰ ਸਕਦੇ ਆ। ਕਰਨਾ ਨਹੀਂ ਕਰਨਾ ਤੁਹਾਡੀ ਮਰਜ਼ੀ ਹੈ, ਪਰ ਬੇਨਤੀ ਇਹ ਹੈ ਕਿ ਜੇ ਕਰਨਾ ਹੀ ਹੈ ਤਾਂ ਸਹੀ ਐਨ ਪੀ ਕੇ ਸਪਰੇਅ ਕਰੋ। ਆਪਾਂ ਖਰਚਾ ਵੀ ਕਰਨਾ, ਆਪਾਂ ਖੇਚਲ ਵੀ ਕਰਨੀ ਹੈ, ਜੇ ਆਪਾਂ ਨੂੰ ਉਸ ਚੀਜ਼ ਦਾ ਪ੍ਰੋਪਰ ਰਿਜ਼ਲਟ ਨਹੀਂ ਮਿਲਦਾ ਤਾਂ ਫਿਰ ਉਹਦਾ ਫਾਇਦਾ ਨਹੀਂ ਹੈਗਾ। ਮੈਂ ਕਈ ਕਿਸਾਨ ਵੀਰਾਂ ਦੇ ਜਿਹੜੇ ਜਦੋਂ ਸਪਰੇਅ ਕਰਦੇ ਨੇ, ਹੁਣ ਵਿੱਚ ਨਾਲ ਤੇਲੇ ਵਾਲੀ ਵੀ ਕਰ ਰਹੇ ਸੀ, ਸੁੰਡੀ ਵਾਲੀ ਵੀ ਪਾ ਰਹੇ ਸੀ, ਵਿੱਚ ਐਨ ਪੀ ਕੇ ਪਾਇਆ ਹੋਇਆ ਸੀ, ਵਿੱਚ ਉੱਲੀ ਨਾਸ਼ਕ ਹੈ, ਜਾਣੀ ਚਾਰ ਚਾਰ ਪੰਜ ਪੰਜ। ਮੈਂ ਬੇਨਤੀ ਵੀ ਕੀਤੀ ਸੀ ਕਿ ਇਹ ਸਾਰੀਆਂ ਚੀਜ਼ਾਂ ਵੀ ਮਿਕਸ ਕਰਨ ਤੋਂ ਗੁਰੇਜ਼ ਕਰੋ, ਖਾਸ ਤੌਰ 'ਤੇ ਤੇਲੇ ਵਾਲੀ ਸਪਰੇਅ। ਤੇਲੇ ਵਾਲੀ ਸਪਰੇਅ ਤੁਸੀਂ ਹਫ਼ਤਾ ਦਸ ਦਿਨ ਅਜੇ ਕੱਢ ਸਕਦੇ ਹੋ ਅਤੇ ਇੱਕ ਸਪਰੇਅ ਨਾਲ ਤੁਹਾਡਾ ਸਰ ਸਕਦਾ, ਪਰ ਕਿਸਾਨ ਵੀਰ ਕਰ ਰਹੇ ਆ ਤਾਂ ਉਹਦੇ ਵਿੱਚ ਤੁਹਾਨੂੰ ਜਿਹੜਾ ਸਪਰੇਅ ਪ੍ਰੈਸ਼ਰ ਵੀ ਫਸਲ ਦੇ ਉੱਤੇ ਆਉਂਦਾ।
ਅਤੇ ਤੁਹਾਨੂੰ ਰਿਜ਼ਲਟ ਪ੍ਰੋਪਰ ਨਹੀਂ ਮਿਲਦਾ। ਖਾਸ ਤੌਰ 'ਤੇ ਰਸ ਚੂਸ ਕੀੜਿਆਂ ਵਾਲੀ ਜਿਹੜੀ ਤੁਸੀਂ ਸਪਰੇਅ ਕਰਦੇ, ਕਈ ਕਿਸਾਨ ਵੀਰ ਮਹਿੰਗੀ ਸਪਰੇਅ ਕਰਦੇ ਆ, ਪਾਈਮੈਟਰੋਜ਼ਨ ਹੈ ਜਾਂ ਜਿਹੜੀ ਫਲੂ ਟਰਾਈਫਲੂਮੀਜ਼ੋਪਾਇਰਮ ਹੈ, ਪੈਕਸਾਲੋਨ ਜਾਂ ਚੈਸ ਵਗੈਰਾ, ਜਦੋਂ ਮਿਕਸਿੰਗ ਕਰੀ ਜਾਂਦੇ ਐਨ ਪੀ ਕੇ ਨਾਲ ਸੁੰਡੀ ਵਾਲੀ, ਤੇਲੇ ਵਾਲੀ, ਉੱਲੀ ਵਾਲੀ, ਤਾਂ ਉਹਦਾ ਪ੍ਰੋਪਰ ਰਿਜ਼ਲਟ ਤੁਹਾਨੂੰ ਨਹੀਂ ਮਿਲੇਗਾ। ਪਾਣੀ ਵੀ ਸੌ ਸਵਾ ਸੌ ਲੀਟਰ ਮਸਾਂ ਲਾ ਰਹੇ ਕਿਸਾਨ ਵੀਰ। ਇਸ ਕਰਕੇ ਮੈਨੂੰ ਇਹ ਜ਼ਰੂਰੀ ਲੱਗਿਆ ਕਿਉਂਕਿ ਵਾਧੂ ਖਰਚਾ ਨਹੀਂ ਕਿਸਾਨ ਦਾ ਕਿਤੇ ਵੀ ਹੋਣਾ ਚਾਹੀਦਾ। ਮੈਂ ਵਾਰ-ਵਾਰ ਜੇ ਮੈਨੂੰ ਜ਼ਰੂਰਤ ਪਊਗੀ ਤਾਂ ਮੈਂ ਵਾਰ-ਵਾਰ ਜਿਹੜੀ ਤੁਹਾਡੇ ਨਾਲ ਜਾਣਕਾਰੀ ਇਹ ਸਾਂਝੀ ਕਰੂੰਗਾ, ਕਿਉਂਕਿ ਹੁਣ ਦਿਨ ਖੁੱਲ੍ਹਿਆ ਸੀ ਅੱਜ ਵੀ। ਤਾਂ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।